ਹਾਂਜੀ, ਆਪਣੇ ਪਿੰਡ ਘੋਲੀਆ ਕਲਾਂ ਦੇ ਵਿੱਚ ਸ਼੍ਰੀ ਸ਼ਾਮ ਕਰਿਆਨਾ ਸਟੋਰ ਦੇ ਉੱਤੇ ਆਪਣੇ ਬਹੁਤ ਹੀ ਪਿਆਰੇ ਵੀਰ ਕਾਲਾ ਜੀ ਘੋਲੀਆ ਨੇ ਕੰਮ ਚਾਲੂ ਕੀਤਾ ਜੀ ਕਬੂਤਰਬਾਜ਼ ਭਰਾਵਾਂ ਲਈ। ਦੇਖ ਸਕਦੇ ਜੀ, ਛਤਰੀ ਦਾ ਕੱਪੜਾ ਤੇ ਝਾਲਰਾਂ ਵਾਲੀਆਂ, ਜਾਲ, ਪਿੰਜਰੇ, ਵੰਝੀਆਂ, ਛਤਰੀਆਂ, ਟਰੇਆਂ, ਬਹੁਤ ਵਧੀਆ ਕੁਆਲਿਟੀ ਦਾ ਵੀਰ ਲੈ ਕੇ ਆਇਆ ਸਮਾਨ। ਠੀਕ ਹੈ ਜੀ। ਜੇ ਕੋਈ ਭਰਾ ਲੈਣਾ ਚਾਹੁੰਦਾ ਹੋਵੇ ਸਮਾਨ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ, ਐਡਰੈਸ ਹੈਗਾ ਜੀ ਹਾਈ ਸਕੂਲ ਫੂਲਾ ਪੱਤੀ ਦੇ ਵਿੱਚ ਇਹ ਵੀਰ ਨੇ ਦੁਕਾਨ ਕੀਤੀ ਹੈ ਜੀ। ਸਾਤਰ ਕਬੂਤਰਬਾਜ਼ਾਂ ਲਈ ਬਹੁਤ ਵਧੀਆ ਸਮਾਨ ਲੈ ਕੇ ਆਇਆ, ਕੰਮ ਚਲਾਇਆ ਵੀਰ ਨੇ। ਠੀਕ ਆ। ਆਹ ਬਾਜੀ ਲਈ ਜੀ ਪਿੰਜਰੇ ਆ ਅਤੇ ਆਹ ਵੰਝੀਆਂ ਏ 12 ਫੁੱਟੀਆਂ ਅਤੇ 15 ਫੁੱਟੀਆਂ ਜੀ, ਇਕੱਠੀਆਂ ਹੁੰਦੀਆਂ ਵੰਝੀਆਂ। ਠੀਕ ਹੈ ਜੀ। ਆਹ ਜਾਲ ਆ ਬੱਚੇ ਗਜਾਉਣ ਲਈ, ਅਤੇ ਜਿਹੜੇ ਆਪਾਂ ਨਵੇਂ ਬੱਚੇ ਕਢਾਉਂਦੇ ਆ ਉਹਨਾਂ ਦੇ ਪੈਰਾਂ 'ਚ ਠੱਲਾਂ ਪਾਉਣ ਲਈ 1 ਤੋਂ ਲੈ ਕੇ 10 ਤੱਕ ਇਹ 100 ਠੱਲ ਆ। ਠੀਕ ਹੈ ਜੀ। ਕਈ ਭਰਾ ਹੁੰਦੇ ਆ ਵੀ ਆਪਣੇ ਮਾਂ ਪਿਓ ਦੇ ਵੀ ਉੱਦਾਂ ਦੀਆਂ ਠੱਲਾਂ ਪਾਉਂਦੇ ਹੁੰਦੇ ਆ ਜਾਂ ਬੱਚਿਆਂ ਦੇ ਵੀ। ਠੀਕ ਹੈ ਜੀ। ਅਤੇ ਕਈ ਵੀਰ ਬੱਚੇ ਘੱਟ ਕਢਾਉਂਦੇ ਆ। ਠੀਕ ਹੈ ਜੀ। ਉਹ 1 ਤੋਂ ਲੈ ਕੇ 50 ਤੱਕ ਠੱਲਾਂ ਵੀ ਮਿਲ ਜਾਣਗੀਆਂ। ਠੀਕ ਹੈ। ਬਹੁਤ ਹੀ ਜਾਇਜ਼ ਰੇਟ 'ਤੇ ਬਾਈ ਜੀ ਦਿੰਦੇ ਨੇ। ਅਤੇ ਆਹ ਫੀਡਰ ਹੈ ਜੀ, ਇਹ ਜਾਲੀਆਂ ਦੇ ਵਿੱਚ ਟੰਗੇ ਜਾਂਦੇ ਆ ਪਾਣੀ ਪਾਉਣ ਨੂੰ, ਦਾਣੇ ਪਾਉਣ ਨੂੰ। ਬਹੁਤ ਵਧੀਆ ਕੁਆਲਿਟੀ ਦੇ ਆ ਅਤੇ ਬਹੁਤ ਹੀ ਵਧੀਆ ਬਾਈ ਜੀ ਕੋਲੇ ਝਾਲਰਾਂ ਵਾਲੀਆਂ, ਛਤਰੀਆਂ 'ਤੇ ਲਾਉਣ ਵਾਲੇ ਕੱਪੜੇ ਆ ਜੀ, ਘਰ ਦੇ ਬਣੇ ਹੋਏ। ਠੀਕ ਹੈ ਜੀ। ਬਹੁਤ ਵਧੀਆ ਚੀਜ਼ ਆ। ਅਤੇ ਕਬੂਤਰਾਂ ਦੇ ਬੈਠਣ ਵਾਸਤੇ ਆਪਾਂ ਕਈ ਵਾਰ ਜਾਲਾਂ ਦੇ ਵਿੱਚ ਲਾਉਂਦੇ ਹਾਂ, ਅਤੇ ਆਹ ਵੀ ਬਹੁਤ ਵਧੀਆ ਚੀਜ਼ ਹੈ ਜੀ। ਇਸ ਤਰ੍ਹਾਂ ਟੰਗੀ ਜਾਂਦੀ ਇਹ। ਠੀਕ ਹੈ ਜੀ। ਜਾਲੀਆਂ ਦੇ ਵਿੱਚ ਟੰਗੀ ਜਾਂਦੀ ਕਬੂਤਰ ਬਹਿਣ ਵਾਸਤੇ, ਅਤੇ ਕਬੂਤਰ ਬਹਿ ਜਾਂਦੇ ਇਹਨਾਂ 'ਤੇ। ਅਤੇ ਆਹ ਵੀਰ ਜੀ ਨੇ ਆਹ ਸਾਰਾ ਸਮਾਨ ਫੀਡਰ 'ਤੇ ਉਹੀ ਹੈ ਕਬੂਤਰਾਂ ਦੇ ਬਹਿਣ ਲਈ। ਆਹ ਕਬੂਤਰਾਂ ਨੂੰ ਬਦਾਮਾਂ ਲਈ, ਜਿਹੜੇ ਆਪਾਂ ਪਿੰਜਰਿਆਂ ਦੇ ਵਿੱਚ ਬਦਾਮ ਕੱਟ ਕੇ ਪਾਉਂਦੇ ਹਾਂ, ਉਹਨਾਂ ਲਈ ਟਰੇਆਂ ਏ। ਅਤੇ ਆਹ ਵੱਡੀਆਂ ਟਰੇਆਂ ਜੀ 2 ਫੁੱਟੀਆਂ। ਅਤੇ ਆਹ ਆਪਾਂ ਦਾਣੇ ਰੱਖਦੇ ਹਾਂ ਖੁੱਡੇ ਦੇ ਵਿੱਚ, ਕਈ ਵਾਰ ਕਬੂਤਰ ਬਿੱਠਾਂ ਮਾਰਦੇ ਆ ਜੀ। ਠੀਕ ਹੈ ਜੀ। ਤੋਂ ਬਹੁਤ ਵਧੀਆ ਬਣਿਆ ਵਾ ਅਤੇ ਇਹਦੇ ਵਿੱਚ ਦਾਣੇ ਪਾ ਸਕਦੇ ਹਾਂ ਆਪਾਂ। ਠੀਕ ਹੈ ਜੀ। ਇਹ ਫੁੱਟ 1.5 ਫੁੱਟ 'ਤੇ ਇਹ ਆ। ਅਤੇ ਉਦੋਂ ਵੱਡਾ ਲੈ ਕੇ ਜਾਣਾ ਹੋਵੇ ਕੋਈ ਵੀਰ, ਉਦੋਂ ਵੱਡਿਆਂ ਦਾ ਚਾਹਵਾਨ ਹੋਵੇ, ਅਤੇ ਆਹ ਵੇਖ ਸਕਦੇ ਆ, ਇਹ 2.5 ਫੁੱਟੀ ਆ। ਠੀਕ ਹੈ ਜੀ। ਉੱਤੇ ਇਹਦੇ ਕਬੂਤਰ ਬਹਿੰਦਾ ਤਾਂ ਘੁੰਮ ਜਾਂਦੀ ਆ। ਠੀਕ ਹੈ ਜੀ। ਅਤੇ ਜੇ ਵੀਰ ਨੇ ਕਿਸੇ ਨੇ ਛਤਰੀਆਂ ਲੈਣੀਆਂ ਹੋਣ 2 ਬਾਈ 2 ਦੀਆਂ, 2x2 ਦੀਆਂ ਛਤਰੀਆਂ ਏ, ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਆ, ਠੋਸ ਆ ਪੂਰੀ, ਠੀਕ ਹੈ ਜੀ, ਲੋਹੇ ਦੀ ਬਣੀ ਹੋਈ। ਤੇ ਕਈ ਵੀਰ ਆਪਣੇ ਮਾਡਲ ਦੇ ਵਿੱਚ ਵੇਖਣਾ ਚਾਹੁੰਦੇ, ਹੋਰ ਤਰ੍ਹਾਂ ਦੀ ਛਤਰੀ ਲੈਣੀ ਚਾਹੁੰਦੇ ਹੋਣ, ਤੇ ਉਹਨਾਂ ਦੇ ਨਾਲ ਆਪਣੇ ਇੱਦਾਂ ਮਿਲ ਜਾਣਗੇ ਸਾਰਿਆਂ ਦੇ ਪੋਗੇ ਲਾਉਣ ਲਈ, ਇਹ ਖੁੱਲ੍ਹ ਜਾਂਦੀ ਆ, ਠੀਕ ਹੈ ਜੀ। ਆਹ ਵੀਰ ਕੋਲੇ ਕਈ ਤਰ੍ਹਾਂ ਦੇ ਕੱਪੜੇ ਆ, ਠੀਕ ਹੈ ਜੀ, ਬਹੁਤ ਸੋਹਣੇ ਢੰਗ ਨਾਲ ਬਣੇ ਹੋਏ ਆ, ਅੱਡੋ ਅੱਡ ਡਿਜ਼ਾਈਨ ਪਾ ਕੇ, ਜਿਵੇਂ ਇਹਦੇ ਉੱਤੇ ਤਾਰਾ ਪਾਏ ਹੋਏ ਆ, ਠੀਕ ਹੈ ਜੀ। ਹੋਰ ਵੀ ਕਈ ਤਰ੍ਹਾਂ ਦੇ ਨੇ ਇਹਨਾਂ ਕੋਲੇ, ਆ ਪਲੱਸ ਦਾ ਨਿਸ਼ਾਨ ਆ ਇਹਨਾਂ ਦੇ ਵਿੱਚ। ਜੇ ਕੋਈ ਵੀ ਵੀਰ ਆਪਣੇ ਲੋਕਲ ਘੋਲੀਆ ਕਲਾਂ ਦੇ ਵਿੱਚ ਸਮਾਨ ਲੈਣਾ ਚਾਹੁੰਦਾ ਹੋਵੇ, ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਇਹਨਾਂ ਦੇ ਵੀਰ ਉਹਨਾਂ ਦਾ ਐਡਰੈਸ ਦੇ ਦਾਂਗੇ। ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਆ ਵੀਰ ਜੀ ਨੇ ਦੁਕਾਨ ਕੀਤੀ, ਠੀਕ ਹੈ ਜੀ। ਬਹੁਤ ਹੀ ਮਿਹਨਤੀ ਤੇ ਬਾਈ ਜੀ ਕੰਮ ਕਰਦੇ ਆ, ਕਬੂਤਰਬਾਜੀ ਨੂੰ ਬਹੁਤ ਪਿਆਰ ਕਰਦੇ ਆ, ਤੇ ਵੱਧ ਤੋਂ ਵੱਧ ਬਾਈ ਦਾ ਸਹਿਯੋਗ ਦਿਓ। ਆਪਾਂ ਆਪਣੇ ਭੈਣ ਭਰਾਵਾਂ ਦਾ ਇੱਦਾਂ ਹੀ ਸਹਿਯੋਗ ਕਰੀਏ, ਠੀਕ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ ਜਾਲ, ਆਹ ਪਿੰਜਰਾ ਕਬੂਤਰਾਂ ਲਈ ਬਹੁਤ ਵਧੀਆ ਬਣਿਆ ਵਾ, ਠੋਸ ਬਣਿਆ ਵਾ, ਠੀਕ ਹੈ ਜੀ। ਬਹੁਤ ਵਧੀਆ ਕੁਆਲਿਟੀ ਦਾ ਹੈਵੀ ਪਿੰਜਰਾ ਬਣਿਆ ਵਾ। ਇੱਦਾਂ ਦਾ ਕਈ ਸਮਾਨ ਵੀਰ ਜੀ ਉਹਨਾਂ ਕੋਲ ਆਉਂਦਾ ਰਹਿੰਦਾ, ਤੇ ਜ਼ਰੂਰ ਆਪਾਂ ਵੀਰ ਜੀ ਤੋਂ ਖਰੀਦਣਾ ਏ। ਧੰਨਵਾਦ ਜੀ।